ਵਾਹਿਗੁਰੂ ਜੀ ਚੰਡੀ ਦੀ ਵਾਰ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਦੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਤਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DAS ਹੋਈ ਸਹਾਈ ਅਰਜਨ ਹਰ ਗੋਬਿੰਦਨ ਸਿਮਰਾਓ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਈ ਤੇਗ ਬਹਾਦਰ ਸਿਮਰੈ ਏ ਘਰ ਨਾਉ ਨਿਦਿਆਵੈ ਧਾਈ ਸਭ ਥਾਈ ਹੋਇ ਸਹਾਈ ਪਾਉੜੀ ਖੰਡਾ ਪ੍ਰਥਮੈ ਸਾਜਕੈ ਜਨ ਸਭ ਸੰਸਾਰਿ ਉਪਾਇਆ ਬ੍ਰਹਮ ਵਿਸ਼ਨੁ ਮਹੇਸ ਸਾਜ ਕੁਦਰਤੀ ਦਾ ਖੇਲ ਰਚਾਏ ਬਣਾਇਆ ਸਿੰਧ ਪਰਬਤ ਮੇਦਨੀ ਬਿਨ ਥੰਮਾ ਗगन ਰਹਾਇਆ ਸਿਰ ਜੇਦਾਨੋ ਦੇਵਤੇ ਤਿਨ ਅੰਦਰ ਬਾਦ ਰਚਾਇਆ ਤੈਹੀ ਦੁਰਗਾ ਸਾਜਕੈ ਦੈਨਤਾ ਦਾ ਨਾਸ਼ ਕਰਾਇਆ ਤੈ ਤੋਂ ਹੀ ਬਲਰਾਮ ਲੈ ਨਾਲ ਬਾਣਾ ਦੈ ਸਰਕਾਇਆ ਤੈ ਤੋਂ ਹੀ ਬਲਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ ਵੱਡੇ ਵੱਡੇ ਮਨ ਦੇਵਤੇ ਕਿੰਨੀ ਕਈ ਜੁਗ ਤਿਨੀ ਤਨਤਾ ਆਇਆ ਕਿੰਨੀ ਤੇਰਾ ਅੰਤ ਨਾ ਪਾਇਆ ਸਾਧੂ ਸਾਜੁਗ ਬੀਤੇ ਆ ਪਦ ਸੀਲੀ ਤ੍ਰੇਤਾ ਆਇਆ ਨਚੀ ਕਲ ਸਰਸਰੀ ਕਲਨਾਦ ਢੌਰ ਆਇਆ ਅਭਮਾਨ ਉਤਾਰਨ ਦੇਵਤਿਆਂ ਮੈਂ ਖਾਸੁਰ ਸੁੰਢ ਉਪਾਇਆ ਜੀਤ ਲਏ ਤਨ ਦੇਵਤੇ ਤਿਹੋ ਲੋਕੇ ਰਾਜਕਮਾ ਆਇਆ ਵੱਡਾ ਵੀਰ ਅਖਾਏ ਕੈ ਸਿਰ ਉੱਪਰ ਛਤਰ ਫਰਾਇਆ ਦਿੱਤਾ ਇੰਦਰ ਨਕਾਲ ਕੈ ਤਿਨ ਗਿਰ ਕਲਾਸ ਤਕਾਇਆ ਦਰ ਕੈ ਹੱਥੋਂ ਦਾਨਵੀ ਦਿਲ ਅੰਦਰ ਤਰਾਸ ਵਿਧਾਇਆ ਪਾਸ ਦੁਰਗਾ ਦੇ ਇੰਦਰ ਆਇਆ ਪਾਉੜੀ ਇੱਕ ਦਿਹਾੜੇ ਨਾਮਣ ਆਏ ਦੁਰਗਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਛੇਨ ਲੈ ਠੁਕਰਾਈ ਸਾਤੇ ਦਾਨਵੀ ਲੋਕੀਤ ਹੀ ਫਰਾਈ ਦੋਹੀ ਆਪਣੀ ਬੈਠੇ ਵਾਏ ਵਧਾਈ ਤੇ ਅਮਰਾਵਤੀ ਜਿੱਤੇ ਦੇਵ ਭਜਾਈ ਸਭ ਨਾਰਾਗਸਾ ਕਿਨ ਨਾ ਜਾਤਾ ਜਾਈ ਮੈਂ ਖੇਦਾ ਤਨ ਤੇਰੇ ਸ਼ਾਮਤ ਕਾਏ ਦੇਵੀ ਦੁਰਗਾ ਸਾ ਪਾਉੜੀ ਦੁਰਗਾ ਬੈਣ ਸੁਨੰਦੀ ਹੱਸੀ ਹਰ ਹੜਾਏ ਓਹੀ ਸੀ ਮੰਗਾਯਾ ਰਾਖਸ ਭਖਣਾ ਚਿੰਤਾ ਕਰੋ ਨ ਕਾਏ ਦੇਵਾਨੂ ਆਖਿਆ ਓ ਹੋਈ ਮਹਾ ਮਾਈ ਰਾਗ ਸੁਮਾਰਣੇ ਦੁਹਰਾ ਰਾਗ ਸਿ ਆਏ ਰੋਹਲੇ ਖੇਧ ਭਿੜਨ ਕੇ ਚਾਏ ਲਸ਼ਕਣ ਤੇਗਾ ਵਰਸੀਆਂ ਸੂਰਜ ਨਦਰ ਨਾ ਪਾਏ ਪਾਵੜੀ ਦੋਹਾ ਕੁੰਧਾਰਾ ਮੋਹ ਜੜੇ ਟੋਲ ਸੰਖ ਨਗਾਰੇ ਵੱਜੇ ਰਾਗ ਸਿ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸੋਹੇ ਜੁੱਧਨ ਇਕ ਜਾਤ ਨ ਜਾਣਨ ਭਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜਾਗਮ ਸੋਫਾ ਬਸੇ ਬੱਜਿਆ ਰਣਕੁਣੇ ਨਗਾਰੇ ਚਾਵਲੇ ਝੂਲਾ ਮੇਜੇ ਬੈਰ ਕਾ ਨਿਸਾਨ ਲਸਣ ਲਸਾਵਲੇ ਢੋਲ ਨਗਾਰੇ ਪਾਉਣ ਦੇ ਉਂਗਣ ਜਾਣ ਜਟਾਵਲੇ ਦੁਰਗਾ ਦਾਨੋ ਢਹੇ ਰਣਨਾਦ ਵੱਜਣ ਖੇਤ ਪਿਹਾਵਲੇ ਬੀਰ ਪਰੋਤੇ ਵਰਸੀ ਜਣਡਾਲ ਚਮਟੇ ਆਵਲੇ ਇਕ ਵੱਡੇ ਤੇਗੀ ਤੜਫੀਆਂ ਨ ਮਦ ਪੀਤੇ ਲੋਟਣ ਬਾਵਲੇ ਇਕ ਚੁਣ ਚੁਣ ਝਾਲੋਂ ਕੱਡੀਆਂ ਨ ਰੇਦ ਵਿੱਚੋਂ ਸੋਇ ਨਾ ਡਾਵਲੇ ਗਦਾ ਤ੍ਰਸੂਲਾਂ ਵਰਸੀਆਂ ਤੀਰ ਵਗਨ ਘਰੇ ਉਤਾਵਲੇ ਝੰਡਾ ਸਿਪ ਭਜੰਗ ਮਸਾਵਲੇ ਮਰ ਜਾਵਨ ਭੀਰ ਰੁਹਾਵਲੇ ਪੌੜੀ ਦੇਖਣ ਚੰਡ ਪ੍ਰਚੰਡ ਨੂਰਣ ਘੁਨੇ ਨਗਾਰੇ ਤਾਹੇ ਰਾਗ ਸੁਰ ਹੋਲੇ ਚੌਗਿਰਦੋਂ ਭਾਰੇ ਖੱਤੀ ਤੇ ਗਾਂ ਪਗੜ ਕੇ ਰਣ ਭਿਰੇ ਭਿੜੇ ਕਰਾਰੇ ਕਦੇ ਨੰਠੇ ਜੁੱਧ ਤੇ ਜੋ ਦੇ ਜੂਝਾਰੇ ਦਿਲ ਵਿੱਚ ਰੋਹ ਵਢਾਏ ਕੇ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨਾ ਬੀਰ ਖੇਤੋ ਉਦਾਰੇ ਬਾਰੇ ਜਾਪਨ ਬਿਜਲੀ ਸਿਰ ਭਾਰ ਮਨਾਰੇ ਪਾਉੜੇ ਚੋੜ ਪਏ ਦਮਾਮੇ ਦਲਾ ਮੁਕਾਬਲਾ ਦੇ ਦੇ ਦਤਨ ਚਾਈ ਸਿੰਘਣਸਾਰ ਦੀ ਪੇਟ ਮੁਲੰਦੇ ਲਾਈ ਮਹਖੇ ਦਾਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁੱਕੜੇ ਜੇਹੇ ਦਿਲ ਵਿੱਚ ਆਏ ਕਹੀ ਸੁਣਾਏ ਕੈ ਚੋਟੀ ਜਾਨ ਦਿਖਾਈ ਤਾਰੇ ਧੂਮਕੇਤ ਪਾਵੜੇ ਚੋਟਾਂ ਪਾਉਣ ਨਗਾਰੇ ਅਣੀਆਂ ਜੁੱਟੀਆਂ ਧੂਲੀਆਂ ਤਲਵਾਰੀ ਦੇਵਾਂ ਦਾ ਨਵੇਂ ਵਾਹਨ ਵਾਰੂ ਵਾਰੀ ਸੂਰੇ ਸੰਗਰੇ ਵਗਿਆ ਰਾਤ ਚੁਲਾਰੇ ਜਿਉਂ ਗੇਰੂ ਬਾਬਰਤਾ ਦੇਖਣ ਬੈਠ ਹਟਾਰੀ ਨਾਰੀ ਰਾਗਸਾਂ ਭਾਈ ਤੂੰ ਸੁਹਾਰੇ ਦੁਰਗਾ ਦਾਣਵੀ ਪਾਉੜੀ ਲਖਨਗਾਰੇ ਵੱਜਣ ਆਮੋ ਸਾਹਮਣੇ ਰਾਕਸ ਰਣੋਂ ਨ ਭਜਣ ਰੋਹਿਰ ਹਲੇ ਸਿੰਘਾਂ ਵਾਂਗੂ ਗੱਜਣ ਸਭੇ ਸੂਰਮੇ ਤੰਤਣ ਕੈਬਰ ਛੱਡਣ ਦੁਰਗਾ ਸਾਹਮਣੇ ਪਾਉੜੀ ਕੁਰੇ ਨਗਾਰੇ ਦੋਹੜੇ ਰਣ ਸੰਗਲੇ ਆਲੇ ਧੂੜ ਲਪੇਟੇ ਤੂਰੇ ਸਿਰ ਧਾਰ ਜਟਾਲੇ ਔਖਣੀਆਂ ਨਾਸਾਂ ਜਿਨ੍ਹਾਂ ਮੋਹ ਜਾਪਣ ਆਲੇ ਤਾਏ ਦੇਵੀ ਸਾਹਮਣੇ ਬੀਰ ਮੁਸਲਿਆਲੇ ਸੁਰਪਤ ਜੇਹੇ ਲੜ ਹਟੇ ਬੀਰ ਟਲੇ ਨ ਟਾਲੇ ਗੱਜੇ ਦੁਰਗਾ ਘੇਰ ਕਿਆ ਜਨ ਘਣੀ ਅਨਕਾਲੇ ਪਾਉੜੀ ਝੋਟ ਪਏ ਖਰਚਾ ਮੀ ਦਲਾ ਮੁਕਾਮਲਾ ਘੇਰ ਲਈ ਵਰਿਆ ਮੀ ਦੁਰਗਾ ਆਏ ਕੈ ਰਾਗਸ ਵੱਡੇ ਅਲਾਮੀ ਭਜ ਨ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪਾਉੜੀ ਆ ਗਾਣਤ ਕੁਰੇ ਨਗਾਰੇ ਦਲਾ ਪਿੜੰਦੇ ਆ ਪਾਏ ਮੈਖਲ ਭਾਰੇ ਦੇਵਾਂ ਦਾਨਵਾ ਵਾਹਨ ਫਟ ਕਰਾਰੇ ਰਾਖਸ ਰਹਲੇ ਜਾਪਨ ਤੇ ਗੀਹਿਆਰੇ ਮ्यान ਤੂਹੀ ਆ ਜੋ ਦੇ ਵੱਡੇ ਮਨਾਰੇ ਜਾਪਣ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਂ ਹਣੇ ਕਦੇ ਨ ਆਖਣ ਹਾਰੇ ਧਾਵਣ ਸਾਹਮਣੇ ਦੁਰਗਾ ਸਭ ਸੰਘਾਰੇ ਰਾਗ ਚ ਖੜਗ ਲੈ ਪਾਉੜੀ ਉਹ ਮਲ ਲੱਥੇ ਜੋ ਦੇ ਮਾਰੂ ਬੱਜਿਆ ਬੱਦਲ ਜੋ ਮੈਂ ਖਾਸ ਰਣ ਵਿੱਚ ਗੱਜਿਆ ਇੰਦਰ ਜੋ ਜੇਹਾ ਜੋਦਾ ਮੈਂ ਥੋਂ ਭੱਜਿਆ ਕੌਣ ਵਿਚਾਰੇ ਦੁਰਗਾ ਜਿਨ ਰਣ ਸੱਜਿਆ ਵਜੇ ਢੋਲ ਨਗਾਰੇ ਦਲਾ ਮੁਕਾਬਲਾ ਤੀਰ ਫਰਿਆਰੇ ਬਾਰੇ ਆਮੋ ਸਾਹਮਣੇ ਅਗੰਤ ਵੀਰ ਸੰਘਾਰੇ ਲੱਗਦੀ ਕੈ ਬਰੀ ਡਿੱਗੇ ਜਾਣ ਮਨਾਰੇ ਮਾਰੇ ਵਿੱਜਦੇ ਖੁੱਲੇ ਵਾਲੇ ਦਇਤ ਹਾੜੇ ਸੱਬੇ ਸੂਰਮੇ ਛੋਟੇ ਜਾਂ ਜਟਾਲੇ ਪੰਗਾ ਖਾਏ ਕੈ ਪੌੜੀ ਦੋਹਾਂ ਕੁੰਧਾਰਾ ਮੋਹ ਜੜੇ ਨਾਲ ਧੌਸਾਂ ਭਾਰੀ ਕੱਢ ਕੇ ਉੱਠਿਆ ਫੌਜ ਤੇ ਵੱਡਾ ਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮੈਨੋ ਅਖੰਡਾ ਧੋਇਆ ਮੈਂ ਖਾਸਰ ਭਾਰੀ ਉਮਲ ਲੱਥੇ ਸੂਰਮੇ ਮਾਰ ਮਚੀ ਕਰਾਰੇ ਜਾਪੇ ਚੱਲੇ ਰਤ ਦੇ ਛਲਲੇ ਜਟ ਧਾਰੀ ਪੌੜੀ ਛੱਟ ਪਈ ਜਮਤਾਣੀਂ ਦਲਾ ਮੁਕਾਬਲਾ ਤੁਹੇ ਲਈ ਕਿਰਪਾਣੀ ਦੁਰਗਾ ਮਿਆਨਤੇ ਚੰਡੀ ਰਾਖ ਸਖਾਣੀ ਵਾਹੀ ਦਇਤ ਨੂੰ ਕੂਪਰ ਚੂਰ ਚਵਾਣੀ ਲੱਥੀ ਕਰਗਲੈ ਫਾਕਰ ਤੁਰਹ ਪਲਹਾਣੀ ਰੜਕੀ ਧਰਤ ਜਾਏ ਲੈਨਦੀ ਅਗਾ ਸਿਧਾਣੀ ਸਿੰਘਾਂ ਧਲਦਿਆਂ ਕੂਰਮ ਸਿਰ ਲਹਿਲਾਣੀ ਦੁਸ਼ਮਣ ਮਾਰ ਕੇ ਵੱਡੇ ਗਾਂਤ ਖਾਣੀ ਮੂਹੇ ਖੇਤ ਵਿੱਚ ਰਾਣਵਜਿ ਘੱਤੀ ਕਹਾਣੀ ਲੋਹੁ ਮਿਜਜਦੀ ਚਾਰੇ ਜੁਗ ਕਹਾਣੀ ਚੱਲ ਗਤੇ ਗਦੀ ਵਿਦਣ ਖੇਤ ਵਿਹਾਣੀ ਮਹਿਕੇ ਦਾਤਨ ਇਤੇ ਮਖੈਸਰਦ ਹੈ ਤੇ ਮਾਰੇ ਦੁਰਗਾ ਆਇਆ 14 ਲੋਕਾ ਰਾਣੀ ਸਿੰਘ ਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅੱਗਲੇ ਮੰਗਣ ਨਾਹੀ ਪਾਣੀ ਦਲੇ ਹੰਕਾਰ ਕਹੇ ਜਾਣ ਕਰੀ ਸਮਾਏ ਪਠਾਣੀ ਸੁਣ ਕਹਿ ਰਾਗਨ ਰਤੂ ਦੇ ਹੜਵਾਣੇ ਚੱਲੇ ਬੀਰ ਖੇਤ ਪੀਤਾ ਫੁੱਲ ਇਆਣੀ ਘੁੰਮਣ ਸੁਰਮੇ ਹੋਏ aloop ਭਵਾਨੀ ਦੇਵਾਂ ਨੂੰ ਰਾਜ ਦੇ ਈਸਰ ਦੇ ਬਰਧਾਨੀ ਹੋਈ ਜਿੱਤ ਦਿਨ ਸੋਭਨ ਸੋਮਗਮਾਨੀ ਜਨਮੇ ਸੁਰਮੇ ਇੰਦਰ ਦੀ ਰਜਧਾਨੀ ਤੱਕੀ ਜਤਣੀ ਇੰਦਰਪੁਰੀ ਤੇ ਧਾਵਣਾ ਵੜ ਜੋਦੀ ਮਤਾ ਬਕਾਇਆ ਸੰਜ ਪਟੇਲਾ ਪਾਖਰਾ ਭੇਡ ਸੰਦਾ ਸਾਜ ਬਣਾਇਆ ਜੰਮੇ ਕਟਕ ਆਸ ਹੋਣੀ ਅਸਮਾਨ ਗਰ ਦੇ ਛਾਇਆ ਰੋ ਸੋਭਨ ਸੁਮਬ ਸਦਾਇ ਪਾਉੜੀ ਸੋਮਨ ਸੁਭ ਅਲਾਇ ਵੜ ਜੋ ਦੀ ਸੰਗਰਵਾਇ ਰੋ ਦਿਖਾਲੇ ਦਿੱਤੀਆਂ ਵਰਿਆਮੀ ਤੁਰੇ ਨਚਾਏ ਕੁਰੇ ਦਮਾ ਮੇ ਦੋਹਰੇ ਜਾਂ ਬਾਹਣ ਜਿਉ ਅੜੜਾਏ ਦੇਉ ਦਾਨੋ ਲੁਜਣ ਆਏ ਪਾਉੜੀ ਦਾਨੋ ਦਿਉ ਅਨਾੰਗੀ ਸੰਗਰ ਰਚਿਆ ਖੋਲ ਖੜੇ ਜਣ ਬਾਗੀ ਬਾਣੇ ਜੋਦਿਆ ਭੂਤਾ ਇਲਾ ਕਾਗੇ ਗੋਸਤ ਭਖੇ ਆ ਹੰਮੜ ਧੁੱਪੜ ਜਾਗੀ ਘੱਤੀ ਸੂਰੇ ਆ ਸਾਡ ਭਏ ਨਗਾਰੇ ਦਲਾ ਮੁਕਾਬਲਾ ਦਿੱਤੇ ਦੇਉ ਭਜਾਈ ਮਿਲ ਘੈ ਰਾਗ ਸੀ ਲੋਕੀਂ ਤੀ ਫਿਰਾਈ ਦੋਹੀ ਆਪਣੀ ਦੁਰਗਾ ਦੀ ਸ਼ਾਮਤ ਘਾਈ ਦੇਵਾਂ ਡਰਦੇ ਆਂਦੇ ਚੰਡ ਚੜਾਏ ਉੱਤੇ ਰਾਗ ਸਾਂ ਪੌੜੀ ਆਏ ਫੇਰ ਭਵਾਨੀ ਖ਼ਬਰਾਂ ਪਾਈਆਂ ਦਇਤ ਵੱਡੇ ਅਭਮਾਨੀ ਹੋਏ ਇਕੱਠੇ ਲੋਚਨ ਤੂੰ ਮਗਵਾਨੀ ਰਾਏ ਬੁਲਾਇਆ ਜਗਜਵਟਾ ਦਾਨੋਂ ਆਪ ਗਹਾਇਆ ਛੱਟ ਪਏ ਖਰਚਾ ਮੀ ਦੁਰਗਾ ਲਿਆਵਣੀ ਪਾਉੜੀ ਕੜ ਕੋਠੀ ਰਣਕੰਢੀ ਫੌਜਾਂ ਦੇਖ ਕੇ ਧੋਏ ਮਿਆਂ ਨੋ ਖੰਡਾ ਹੋਏ ਸਾਹਮਣੇ ਸੱਬੇ ਵੀਰ ਸੰਘਾਰੇ ਧੂਮਣ ਨੈਣ ਦੇ ਜਾਲ ਲੈ ਕਟਿਆਰੇ ਦਰਖਤ ਬਾਡੀਆਂ ਪਾੜੀ 24 ਤੋਠ ਬਜਾਈ ਦਲਾ ਮੁਕਾਬਲਾ ਰੋਹ ਪਵਾਨੀ ਆਈ ਉੱਤੇ ਰਾਗ ਸਾਂ ਖੱਬੈ ਦਹ ਤਨ ਚਾਈ ਸਿੰਘਣਸਾਰ ਦੀ ਬਹੁਤਿਆਂ ਦੇ ਤਨ ਲਹਾਏ ਕੀਤੀ ਰੰਗਲੇ ਭਾਈਆਂ ਮਾਰਨ ਭਾਏ ਦੁਰਗਾ ਜਾਣ ਕੇ ਰੋ ਹੋਏ ਚਲਾਈ ਰਾਗ ਸਰਾਏ ਨੂੰ ਜੰਪੁਰ ਦੀਆਂ ਪਠਾਈ ਲੋਚਨ ਧੂਮਨੂ ਜਾ ਭੇਦਤੀ ਸਾਈ ਮਾਰਨ ਸੁੰਬਦੀ ਪਾੜੀ ਪੰਨੇ ਦੈਦ ਬਕਰੇ ਰਾਜੇ ਸੁੰਬਥੈ ਲੋਚਨ ਤੂਮ ਸੰਘਾਰੇ ਸਣ ਸਪਾਹੀਆ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦਾ ਜਾਪਨ ਅੰਬਰ ਤਾਰੇ ਡਿਗਣ ਸੂਰਮੇ ਗੇਰੇ ਪਰਬਤ ਭਾਰੇ ਮਾਰੇ ਵਿੱਜਦੇ ਦੇਤਾ ਦੇ ਦਲਹਾਰੇ ਦਸਤ ਖਾਏ ਕੈ ਬੱਜੇ ਸੁਮਾਰੇ ਮਾਰੇ ਰਹਿੰਦੇ ਰਾਇਥੇ ਪਾਉੜੀ ਰੋ ਹੋਏ ਬੁਲਾਏ ਰਾਗ ਸਰਾਏ ਨੇ ਬੈਠੇ ਮਤਾ ਪੁਖਾਈ ਦੁਰਗਾ ਲਿਆਵਣੀ ਚੰਡ ਔਰ ਮੁੰਡ ਪਠਾਏ ਬਹੁਤਾ ਕਟਕਦਾ ਚਾਪੇ ਛੱਪਰ ਛਾਏ ਬਣੀਆਂ ਕੇ ਜਮ ਜੇਤੇ ਰਾਏ ਬੁਲਾਏ ਚੱਲੇ ਜੁੱਦਨ ਜਾਣ ਜੰਪੂਰ ਪਗੜ ਚਲਾਏ ਸਭੇ ਮਾਰਨੇ ਪਾਉੜੀ ਤੋਲਨ ਗਾਰੇ ਵਾਏ ਦਲਾ ਮੁਕਾਬਲਾ ਰੋ ਰਹਿਲੇ ਆਏ ਉਤੇ ਰਗਸਾਂ ਸਭ ਨੇ ਤੁਰੇ ਨਚਾਏ ਬਰਸੇ ਪਕੜ ਕੇ ਬਹੁਤੇ ਮਹਾਰਗ ਰਹਾਏ ਅੰਦਰ ਖੇਤ ਦੇ ਤੇਰੀ ਸ਼ੈ ਬਰਲਾਈ ਬੁੱਠੀ ਦੇਵਤਾ ਭੇਰੀ ਸੰਗ ਵਜਾਏ ਸੰਗਰ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਧਨ ਖਲੈ ਜਿੰਨੀ ਦਾ ਤੁਰਠਾਏ ਰਹੇ ਨਾ ਜੀਵੰਦੇ ਚੰਡ ਅਰ ਮੁੰਡ ਘਪਾਏ ਦੋਨੋਂ ਦੇਵਤਾ ਸੋਬਨ ਸੰਭਰਸਾਏ ਮਾਰੇ ਤੈਂ ਦਸਣ ਜੋ ਦੇ ਸਭ ਲਾਏ ਆਪਣੇ ਮਜਲਸੀ ਜਿਨੀ ਦੇ ਉਪਜਾਏ ਇੰਦਰ ਜਿਵਹਿ ਤੇ ਹੀ ਮਾਰ ਗਰਾਏ ਪਲ ਵਿੱਚ ਦੇਵਤਾ ਓਨੀ ਦਹਤੀ ਦहत ਵਜਾਏ ਤਿੰਨਾ ਚਿੱਤ ਕਰ ਫਿਰ ਸਰਮਤ ਬੀਜ ਚ ਲਹਾਏ ਬਿਘੜੇ ਰਾਏ ਦੇ ਸੰਝ ਬਟੇਲਾ ਪਾਏ ਚਿਲ ਕਦ ਟੋਪੀਆਂ ਲੁਜਣ ਨੂੰ ਅੜੜਾਏ ਰਾਗ ਸਰੋ ਹਲੇ ਕਦੇ ਨਕ ਨਾ ਹਟਾਏ ਜੁੱਧ ਮਚਾਏ ਕੈ ਮਿਲਤੇ ਦਾਨੋਂ ਆਏ ਹੁਣ ਸੰਗਰ ਦੇਖਣਾ ਪਾਉੜੀ ਦਸਦੀ ਡੰਡ ਉਭਾਰੀ ਨੇੜੇ ਆਏ ਕੈ ਸਿੰਘ ਕਰੀ ਅਸਵਾਰੀ ਦੁਰਗਾ ਸੋਰ ਸੁਣ ਖੱਬਾ ਦਹਿਤ ਉਭਾਰੀ ਕਦਾ ਫਰਾਏ ਕੈ ਸੈਨਾ ਸਭ ਸੰਘਾਰੇ ਸਰਨਤ ਬੀਜ ਦੇ ਜਨ ਮਦ ਖਾਏ ਮਦਾਰੀ ਕੁੰਮਨ ਸੂਰਮੇ ਅਗੰਧ ਪਾਉ ਪਸਾਰੀ ਰੋਲੇ ਆਹਾੜ ਵਿੱਚ ਜਾ ਪੈ ਖੇਡ ਖੜਾਰੇ ਸੁਤੇ ਫਾਗਨ ਸੰਦ ਬੀਜ ਹਕਾਰੇ ਰਹੰਦੇ ਸੁਰਮੇ ਜੋਦੇ ਜੇਟ ਮਨਾਰੇ ਦਿਸਣ ਖੇਤ ਵਿੱਚ ਸਭ ਨਹੀਂ ਦਤੁ ਭਾਰੇ ਤੇਗਾ ਧੁਏ ਕ ਮਾਰੋ ਮਾਰੁ ਪੁਕਾਰੇ ਆਏ ਸਾਹਮਣੇ ਸੰਝਾ ਤੇ ਠਣਕਾਰੇ ਤੇਗੀ ਉੱਭਰੇ ਕਾੜ ਕੜਨ ਠਠਿਆ ਰੇ ਜਾਣ ਬਣਾਏ ਕ ਛੱਟ ਪਏ ਜਮਤਾਣੀ ਦਲਾ ਮੁਕਾਬਲਾ ਕੁੰਮਰ ਬਖਸ਼ ਪਾਣੀ ਦਲ ਵਿੱਚ ਘੱਤੀਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਓਠ ਓਟ ਮੰਗਣ ਪਾਣੀ ਘਾਇਲ ਘੁੰਮਦੇ ਹੀਵਡ ਮਾਰ ਵਿਹਾਣੀ ਉੱਪਰ ਰਾਗਸਾ ਬਿਜਲ ਜਿਉਂ ਚਰਲਹਾਣੀ ਉੱਠੀ ਦੇਵਤਾ ਪਾਉੜੇ ਚੋਬੀ ਤੋਸ ਉਭਾਰੀ ਤਰ੍ਹਾਂ ਮੁਕਾਬਲਾ ਸਭੋ ਸੈਨਾ ਮਾਰੀ ਪਲ ਵਿੱਚ ਦਾਨ ਵੀ ਦੁਰਗਾ ਦਾਨੋ ਮਾਰੇ ਰੋਹ ਬੜਾ ਏਕੈ ਸਿਰਜ ਤੇਗ ਵਗਾਏ ਸ਼ਰਨਤ ਬੀਜ ਦੇ ਆਗਾਮ ਤਦਾਨੋ ਭਾਰੇ ਹੋਏ ਲੋਹਾ ਜੋਦੇ ਜੇਟ ਮਨਾਰੇ ਅੰਦਰ ਖੇਤ ਦਾ ਦੁਰਗਾ ਨੋ ਨਲਕਾਰੇ ਆਵਣ ਸਾਮਣੇ ਦੁਰਗਾ ਸਭ ਸੰਘਾਰੇ ਰਾਖਸ ਆਵੰਦੇ ਰਤੂ ਦੇ ਪਰ ਨਾਲੇ ਤਿੰਦੋਏ ਭੋਏ ਪਏ ਉੱਠੇ ਕਾਰਣ ਆਰੇ ਰਾਖਸ ਹਰੜਾਏ ਧੱਗਾ ਸੰਗਲ ਆਲੀ ਸੰਘਰਵਾਇਆ ਬਰਸੀ ਬੰਬਲੀ ਆਲੀ ਸੂਰੇ ਸੰਗਰੇ ਪੀੜ ਮਚਿਆ ਬੇਰਾਲੀ ਦੁਰਗਾਦਾਨਵੀ ਮਾਲ ਮਚੀ ਮੋਹਰਾਲੀ ਅੰਦਰ ਖੇਤ ਦਾ ਜਣਨਟ ਲੱਥੇ ਛਾਲੇ ਢੋਲ ਵਜਾਏ ਕੈ ਲੋਹੂ ਭਾਪਤੀ ਜਾਲ ਲੇ ਲੋਥੀ ਜਮ ਧੜੀ ਕਾਣ ਵਿੱਚ ਜਿਉ ਸੰਸਾਲੀ ਤੇਗਾ ਹੱਸੀਆਂ ਉਮਰ ਯਾਰ ਸਿਆਲੀ ਬਣੀਆਂ ਕੇ ਜਮ ਤੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੁਹੇ ਮਿਆਨੋ ਲਈਆ ਜਵਾਨੀ ਸੂਰਮੀ ਸਰਨ ਦੇ ਬੀਜ ਬਧਾਈਆਂ ਅਗੰਤ ਸੂਰਮਾ ਸਰਨ ਦੇ ਬੀਜ ਬਧਾਈਆਂ ਅਗੰਤ ਸੂਰਤਾ ਦੁਰਗਾ ਸੋਹੇ ਆਈਆਂ ਰੋਹ ਬਢਾਏ ਕੈ ਸਬਨੀ ਆਣ ਵਗਾਈਆਂ ਤੇਗਾ ਧੁਹੇ ਕੈ ਦੁਰਗਾ ਸਭ ਬਚਾਈਆਂ ਢਾਲ ਸੰਭਾਲ ਕੈ ਦੇਵੀ ਆਵ ਚਲਾਈਆਂ ਤਕ ਤਕ ਦਾ ਨਵੀ ਲੋਹੂ ਨਾਲ ਡੁਬਾਈਆਂ ਤੇਗਾ ਨੰਗੀਆਂ ਸਾਰ ਸੁੱਤੀ ਜਣ ਨਾਈਆਂ ਮਿਲ ਕੈ ਦੇਵੀਆਂ ਸਬੇ ਮਾਰ ਗਰਾਈਆਂ ਅੰਦਰ ਖੇਤ ਦਾ ਜਦੋਂ ਫੇਰ ਸਵਾਈਆਂ ਹੋਈਆਂ ਸੂਰਤ ਪਾਉੜੀ ਸੋਰੀ ਸੰਗਰ ਰਚਿਆ ਟੋਲ ਸੰਖੰਗਾਰੇ ਵਾਇਕੈ ਚੰਡ ਜਤਾਰੀ ਕਾਲ ਕਾ ਮਨ ਰਹਿ ਬਹਿਲਾ ਰੋਸ ਵਢਾਏ ਕੈ ਨਿਗਲੀ ਮੱਥਾ ਫੋੜ ਕਿਆ ਜਣ ਫਤੇ ਇਨਸਾਨ ਬਜਾਏ ਕੈ ਜਾਗ ਸੋ ਜੰਮੀ ਜੁੱਧ ਨੂੰ ਜਰਵਾਣਾ ਜਣ ਮੜੜਾਏ ਕੈ ਦਰਵਿਜ ਘੇਰਾ ਘੱਤਿਆ ਜਣ ਸਿੰਘ ਤੁਰਿਆ ਗਣਣਾਏ ਕੈ ਤਾਪ ਵਿਸੂਲਾ ਹੋਇਆ ਤਉ ਲੋਕਾਂ ਦੇਖਣ ਸਾ ਏਕੈ ਰੋ ਸਧਾਈਆਂ ਚੱਕਰ ਪਾਣ ਕਰਨ ਦਾ ਖੜਗ ਉਠਾ ਏਕੈ ਅੱਗੇ ਰਾਖਸ ਬੈਠੇ ਹੋਲੇ ਈ ਤੇ ਕੀ ਸ਼ ਬਰਲਾ ਏਕੈ ਤਕੜ ਬਸਾੜੇ ਰਾਖਸਾਂ ਦਲ ਦੈਂਤਾ ਅੰਦਰ ਜਾ ਏਕੈ ਬੋ ਕੇ ਸੀ ਤਕੜ ਪਛਾੜਿ ਅਨ ਤਨ ਅੰਦਰ ਤੂੰ ਮਰ ਜਾ ਏਕੈ ਵੱਡੇ ਵੱਡੇ ਚਣ ਸੂਰਮੇ ਗੈ ਕੋਟੀਂ ਦੇ ਚਲਾ ਏਕੈ ਰਣ ਕਾਲੇ ਗੁੱਸਾ ਖਾਏ ਕੈ ਪੌੜੀ ਦੁਹਾਣ ਕੋਧਾਰਾ ਮੋਹ ਜੋੜੇ ਅਣਿਆਰ ਚੋਈਆਂ ਹੋਏ ਕਿਰਪਾਣਾ ਤਿੱਖੀਆਂ ਨਾਲ ਲੋਹੂ ਧੋਈਆਂ ਹੂਰਾ ਸਰਨੁਦ ਬੀਜਨੋ ਕਤ ਕੇਰ ਖਲੋਈਆਂ ਲਾੜਾ ਦੇਖਣ ਲਾੜੀਆਂ ਤਉ ਗਰਦੇ ਹੋਈਆਂ ਸੋਬੀ ਤਉ ਸਾ ਪਾਈਆਂ ਦਲਾ ਮੁਕਾਬਲਾ ਦਹਤੀ ਤੂ ਨਚਾਈਆਂ ਤੇ ਗਾਂ ਨੰਗੀਆਂ ਸੂਰਿਆ ਦੇ ਤਨ ਲਾਈਆਂ ਗੋਸ਼ਤ ਗਿੱਦੀਆਂ ਬਿੱਦਣ ਰਾਤੀਆਂ ਆਈਆਂ ਮਰਦਾ ਘੋੜਿਆਂ ਜੋਗਣੀਆਂ ਮਿਲ ਧਾਈਆਂ ਲੋਹੂ ਭਖਣ ਫੌਜਾਂ ਮਾਰ ਹਟਾਈਆਂ ਦੇਵਾਂ ਦਾ ਨਮ ਭਜ ਦੀ ਕਥਾ ਸੁਣਾਈ ਹਾ ਰਾਜੇ ਸੁੰਭਥੇ ਕੋਈ ਨਾ ਪਾਉਣੇ ਪਾਈਆਂ ਬੁੰਮਾ ਰਕਤ ਦੀਆਂ ਕਾਲੇ ਖੇਤ ਖਪਾਈਆਂ ਸੱਬੇ ਸੂਰਤਾ ਬਹੁਤੀ ਸ੍ਰੀ ਬਿਹਾਈਆਂ ਘੜੀਆਂ ਕਾਲਕੀਆਂ ਜਾਣ ਨਾ ਜਾਏ ਮਾਈਆਂ ਜੂਜੇ ਸੂਰਮੇ ਸੋਭ ਸੁਣੀ ਕਰ ਹਾਲੇ ਸਰਵਨੰਦ ਬੀਜਦੇ ਰਣਜ ਕਨਿਆ ਨਾਲ ਝਾਲੇ ਦੁਰਗਾ ਆਵੰਦੇ ਬਹੁਤੇ ਬੇਜਟਾਲੇ ਉੱਠੈ ਆਖ ਕੈ ਝੋਟਾ ਪਾਉਂ ਤਵਾਲੇ ਜਾਸਨ ਜੁਦਨ ਥਰ-ਥਰ ਪ੍ਰਥਮੀ ਚਾਲੇ ਦਲਾ ਚੜੰਦੇ ਆ ਨਾਹੋ ਜਵਹਿ ਹਾਲੇ ਸਹਦਰੀਆ ਵਿਚ ਧੂੜ ਉਤਾਹ ਕਾਲੇ ਸਾੜੇ ਤੁਰੰਗਮ ਜਾਣ ਪੁਕਾਰੂ ਚਾਲੀ ਧਰਤੀ ਇੰਦਰਥੈ ਪਾਉੜੀ ਆਹਰ ਮਿਲਿਆ ਆਹਰੀਆ ਸੈਣ ਸੂਰਿਆ ਸਾਜੀ ਚੱਲੇ ਸੋਹਏ ਦੁਰਗਾ ਸਾ ਜਣਕਾ ਬਿਹਾਜੀ ਤੇਰੀ ਤੇਗੀ ਜਮ ਤਣੀ ਰਣਵੰਡੇ ਭਾਜੀ ਇਹ ਕਾਇਲ ਕੂਮਨ ਸੂਰਮੇ ਜਣ ਮਕਤ ਬਵਾਜੀ ਇਕ ਬੀਰ ਪੁਜੋਤ ਸੇ ਪਰਤੀਏ ਇਕ ਬੀਰ ਪੁਜੋਤੇ ਵਰਸੀਏ ਜਿਗਪਉ ਜਿਉ ਝੁਗ ਪਾਉਣ ਨਵਾਜੀ ਇਕ ਦੁਰਗਾ ਸੋਹਏ ਖੁਣਸਕੈ ਖੁਣਸਾਇਨਤਾਜੀ ਇਕ ਧਾਵਨ ਦੁਰਗਾ ਸਾਹਮਣੇ ਜੋ ਪਖਿਆ ਏ ਪਾਜੀ ਕਦਮ ਰਜੇ ਜੁਧ ਤੇ ਰਜ ਹੋਏ ਰਾਜੀ ਬੱਜੇ ਸੰਗਲਿਆਲੇ ਸੰਗੜ ਰੋਹਰੇ ਦਹਿ ਜੋ ਖੇਤ ਜਟਾਲੇ ਹੱਠਾਂ ਜੋੜ ਕੇ ਨਿਜੇ ਬੰਬਲੀ ਹਾਲੇ ਦਿਸਣ ਔਰੜੇ ਚਾਲੇ ਜਾਣ ਜਟਾਲੇ ਨਾਵਣ ਗੰਗਨ ਪਾਉੜੇ ਦੁਰਗਾ ਅਤੇ ਦਾਨਵੀ ਰਸੂਲ ਹੋਈਆਂ ਕੰਗਾ ਵਸਰ ਕਤੀ ਸੂਰੀਆਂ ਜ ਖੇਤ ਖਤੰਗਾ ਤੋਏ ਕਰਪਾਣਾ ਤਖੀਆਂ ਬਡਲਾ ਹਨ ਅੰਗਾ ਪਹਿਲਾ ਦਲਾ ਮਿਲੰਦਿਆ ਭੇੜ ਪਿਆ ਨਿਹੰਗਾ ਪਾਉੜੇ ਔਰੜ ਫੌਜਾਂ ਆਈਆਂ ਬੀੜ ਚੜੇ ਕੰਦਾਰੀ ਸੜਕੇ ਮਿਆਂ ਨੂੰ ਕੱਟੀਆਂ ਤਿੱਖੀਆਂ ਤਰਵਾਰੀ ਕੜ ਕੇ ਉੱਠੇ ਰਣਮੱਚਿਆ ਵੱਡੇ ਹੰਕਾਰੇ ਸਿਰ ਤਲ ਬਾਹਾਂ ਘਨਲੇ ਫੁੱਲ ਜਿਹੇ ਬਾੜੀ ਜਾਪੇ ਕੱਟੇ ਬਾਡੀਆਂ ਰੁੱਖ ਚੰਦਨ ਯਾਰੀ ਦੁਆ ਘੁੰਧਾਰਾ ਮੋਹ ਜੜੇ ਜਾਂ ਸੱਟ ਪਈ ਖਰਵਾਰਕ ਤਕ ਤਕ ਕੇ ਅਬਰ ਦੁਰਗ ਸਾ ਤਕ ਮਾਰੇ ਭਲੇ ਜੁਝਾਰਕ ਪੈਦਲ ਮਾਰੇ ਹਾਥੀਆਂ ਸਾਂਗ ਰਤ ਗਰੇ ਅਸਵਾਰਕ ਸੋਹਣ ਸੰਝਾ ਬਾਗੜਾ ਜਣ ਲੱਗੇ ਫੁੱਲ ਅਨਾਰਕ ਗੁੱਸੇ ਆਈ ਕਾਲਕਾਂ ਹੱਥ ਸੱਜੇ ਲੈ ਤਰਵਾਰਕ ਏਦੂ ਪਾਰੋਂ ਓਤ ਪਰ ਹਰਨਾਵਸ ਕਈ ਹਜ਼ਾਰਕ ਜਣ ਇਕਾ ਰਹੀ ਕੰਦਾਰਕ ਸਾਦਰ ਅਹਿਮਦ ਤੇਰੇ ਵਾਰਕ ਪਾਉੜੀ ਦੁਆ ਕੰਧਾਰਾ ਮੋਹ ਜੜੇ ਜਾਂ ਸੱਟ ਭਈ ਜਮ ਤਾਨਕ ਦੁਆ ਕੰਧਾਰਾ ਮੋਹ ਜੜੇ ਸੱਡ ਭਈ ਜਮ ਤਾਨ ਕੋ ਤਦ ਖਿੰਬ ਨ ਸੁਮਨ ਚਾਇਆ ਡਾਲੂ ਪਰ ਭਗਸ ਤਾਨ ਕੋ ਫੜੇ ਬਲੰਦ ਮੰਗਾਇ ਉਸ ਫਰਮਾਇਸ਼ ਕਰ ਮੂਲ ਤਾਨ ਕੋ ਗੁੱਸੇ ਆਈ ਸਾਹਮਣੇ ਰਣੰਦਰ ਕੱਤਣ ਕਹਾਣ ਕੋ ਅੱਗਾ ਤੇਗ ਵਗਾਇ ਦੁਰਗਸਾ ਬੜ ਸੁਮਨ ਬਹੀ ਪਲਾਣ ਕੋ ਰੜਕੇ ਜਾ ਕੇ ਧਰਦ ਕੋ ਬੜ ਪਾਖਰ ਬੰਡ ਕੇ ਕਾਣ ਕੋ ਵੀਰ ਪਲਾਣੋ ਡਿਗਿਆ ਕਰ ਸੇਦਾ ਸੁਭ ਸੁ ਜਾਣ ਕੋ ਸਵਾਸ ਲਾਉਣੇ ਖਾਣ ਕੋ ਸਦਾ ਸਵਾਸ ਤੇਰੇ ਤਾਣ ਕੋ ਤਾਰੇ ਫਾਂ ਪਾਨ ਚਬਾਣ ਕੋ ਸਦ ਰਹਿ ਪਤ ਕੈ ਫਾਂ ਖਾਣ ਕੋ ਸਦ ਰਹਿਮਤ ਤੁਰੇ ਨ ਚਾਣ ਕੋ ਪੂੜੀ ਦੁਰਗਾ ਤੈਦਾਨ ਵੀ ਗਾ ਸੰਗਰ ਕਥੇ ਉਰ ਉੱਠੇ ਸੂਰਮੇ ਆ ਡਾਹੇ ਮੱਥੇ ਕਟ ਤੁਫੰਗੀ ਗੈ ਬਰੀ ਦਲ ਗਾਏ ਨਖਥੇ ਟਾੜੋਤ ਪੰਗੇ ਕੈ ਬਰੇ ਦਲ ਗਾਹੇ ਨਖੱਥੇ ਦੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ ਪਾਉੜੇ ਦੁਹਾ ਘੰਦਾਰਾ ਮੋਹਜੜੇ ਦਲ ਕੁਲੇ ਨਗਾਰੇ ਔੜ ਆਏ ਸੂਰਮੇ ਸ਼ਿਰਧਾਰਣ ਯਾਰੇ ਲੈ ਕੇ ਤੇਗਾ ਵਰਸੀਆਂ ਹਥਿਆਰ ਉਭਾਰੇ ਟੋਪ ਪਟੇਲਾ ਪਖਰਾ ਗਲ ਸੰਝ ਸਵਾਰੇ ਲੈ ਕੇ ਵਰਸੀ ਦੁਰਗਾ ਬਉਦਾਨ ਮਾਰੇ ਚੜੇ ਰਥੀ ਗਜ ਘੋੜੇ ਮਾਰ ਭੋਏ ਦਡਾਰੇ ਜਾਨ ਹਲਵਾਏ ਸੀਖ ਨਾਲ ਵਿਣ ਵੜੇ ਉਤਾਰੇ ਪਾਉੜੇ ਦੁਆ ਘੁੰਦਾਰਾ ਮੋਝੜੇ ਨਾਲ ਤੌਸਾਂ ਭਾਰੇ ਲਾਏ ਭਗਉਤੀ ਦੁਰਗਸਾ ਵਰ ਜਾਗਨ ਭਾਰੇ ਲਾਏ ਰਾਜੇ ਸੁਮਨੋ ਰਤ ਪੀਆ ਪਿਆਰੀ ਸੋਭ ਪਲਾਣੋ ਡਿਗਿਆ ਉਪਮਾ ਬੇਚਾਰੀ ਡੋਬ ਰਤੂ ਨਾਲੋਂ ਨਿਕਲੇ ਬਰਸ਼ੀ ਦੋਤਾਰੇ ਜਾਨ ਰਜਾਦੀ ਉਤਰੀ ਪੈਰ ਸੂਹੀ ਸਾਰੀ ਪਾਉੜੇ ਦੁਰਗਾਯਤ ਅਦਾਨਵੀ ਫੇੜ ਪਿਆ ਸਵਾਹੇ ਸਤਰੁਪਜੂਤੇ ਦੁਰਗਸਾ ਗਿਆ ਸਬਨੀ ਬਾਹੀ ਸੋਮਨ ਸੰਭ ਸੰਘਾਰੇ ਆ ਮਦ ਜੇਹੇ ਸਾਹੀ ਫੌਜਾਂ ਰਾਖਸਿਆਰੀਆ ਦਿਖ ਰਵਣ ਤਾਹੀ ਮੋਹੇ ਕੁਲੂਚੇ ਕਾਦੇ ਸੜ ਘੋੜੇ ਰਾਹੇ ਭਜਦੇ ਹੋਏ ਮਾਰਿਯਨ ਮੂਲ ਝਾਕਣ ਨਾਹੀ ਪਾੜੀ ਸੋਮਨ ਸੰਭ ਬਿਠਾਇਆ ਜਮਦੇ ਤਾਮਨ ਇੰਦਰ ਸਾਧੂ ਬੁਲਾਇਆ ਰਾਜ ਅਪਵੇਖਨ ਸਿਰ ਪਰ ਸਤਰ ਫਰਾਇਆ ਰਾਜੇ ਇੰਦਰ ਦੇ 14 ਲੋਕ ਸਹਾਇਆ ਜਹ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸਬੇ ਪਾੜੀਆਂ ਫਿਰਨਾ ਜੁਨੀ ਆਇਆ ਜਿਨ ਏਗਾ ਆ ਦੁਰਗਾ ਪਾਠ ਬਣਾਇਆ ਸਬੇ ਪਾੜੀਆਂ ਫਿਰਨਾ ਜੁਨੀ ਆਇਆ ਜਿਨ ਏਗਾ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ